ਅੰਮ੍ਰਿਤਸਰ ਦੀ ਧਰਤੀ ਤੇ ਬਾਡੀ ਬਿਲਡਿੰਗ ਦਾ ਇੱਕ ਵੱਡਾ ਕੰਪੀਟੀਸ਼ਨ ਹੋਣ ਜਾ ਰਿਹਾ ਹੈ। ਮੇਰੇ ਨਾਲ ਇਸ ਬਾਡੀ ਬਿਲਡਿੰਗ ਦੇ ਆਯੋਜਕ ਨੇ, ਉਹਨਾਂ ਨਾਲ ਗੱਲਬਾਤ ਕਰਨ ਲਈ। ਭਾਜੀ, ਨਾਮ ਕੀ ਹੈ ਤੁਹਾਡਾ?
ਭਾਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈਰੀ ਭਿੰਡਰ।
ਅ, ਹੈਰੀ ਜੀ, ਜਾਣ ਸਕਦੇ ਹਾਂ ਕਦੋਂ ਇਹ ਕੰਪੀਟੀਸ਼ਨ ਹੋ ਰਿਹਾ ਔਰ ਕਿਸ ਲੈਵਲ ਤੇ ਹੋ ਰਿਹਾ ਹੈ?
ਭਾਜੀ, ਇਹ ਤੇਈ ਚੌਵੀ ਤਰੀਕ ਨੂੰ ਗੁਰੂ ਨਾਨਕ ਆਡੀਟੋਰੀਅਮ 'ਚ ਹੋ ਰਿਹਾ ਤੇ ਇਹ ਨੈਸ਼ਨਲ ਲੈਵਲ ਦਾ ਸ਼ੋਅ ਹੋ ਰਿਹਾ, ਪੂਰੇ ਇੰਡੀਆ 'ਚ ਪਾਰਟੀਸਪੇਟ ਆ ਰਹੇ ਨੇ ਇਹ 'ਚ।
ਹੂੰ ਤੇ ਕੋਈ ਕੈਟਾਗਰੀ ਵਾਈਜ਼ ਵੀ ਰੱਖੇ ਹੋਏ ਨਾਲ ਇੱਥੇ?
ਹਾਂਜੀ। ਭਾਜੀ, ਇਹਦੇ 'ਚ ਸਾਰੀਆਂ ਹੀ ਕੈਟਾਗਰੀਆਂ ਰੱਖੀਆਂ, ਜੂਨੀਅਰ ਜਿਹੜੇ ਆ ਬਾਈ ਦੇ ਅੰਡਰ, ਮਾਸਟਰ ਬਜ਼ੁਰਗਾਂ ਵਾਲੀ ਉਹ ਵੀ ਕੈਟਾਗਰੀ ਰੱਖੀ, ਸੀਨੀਅਰ ਬਾਡੀ ਬਿਲਡਿੰਗ ਰੱਖੀ ਏ, ਹੈਂਡੀਕੈਪ ਕੈਟਾਗਰੀ ਰੱਖੀ, ਪੂਰੀਆਂ ਹਰ ਬੰਦੇ ਨੂੰ ਮਤਲਬ ਸਪੇਸ ਆ ਸ਼ੋਅ 'ਚ। ਇੱਕ ਨਵੀਂ ਕੈਟਾਗਰੀ ਆਪਾਂ ਬਣਾਈ ਏ ਗੁਰਸਿੱਖ ਫਿਟਨੈਸ, ਜਿਹੜੇ ਸਾਬਤ ਸੂਰਤ ਸਿੰਘ ਆ, ਆਪਣੇ ਰੋਮ ਨਹੀਂ ਲਾਂਦੇ, ਉਹਨਾਂ ਦੀ ਵੀ ਕੈਟਾਗਰੀ ਇੱਕ ਤਿਆਰ ਕੀਤੀ ਗਈ ਗੁਰਸਿੱਖ ਫਿਟਨੈਸ, ਜੋ ਕਿ ਗਵਰਨਮੈਂਟ ਰਜਿਸਟਰਡ ਆ।
ਸਾਬਤ ਸੂਰਤ। ਹਾਂ। ਹੂੰ ਹੈਰੀ ਭਾਜੀ, ਤੁਸੀਂ ਨਾਮ ਬੜਾ ਸੋਹਣਾ ਰੱਖਿਆ ਹੋਇਆ ਹੈ, ਹੈਰੀ ਸਿੰਘ ਹਰੀ ਸਿੰਘ ਨਲਵਾ ਕਲਾਸਿਕ ਹੈ। ਇਹ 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 ਨਾਮ ਕਿੱਥੋਂ ਮਨ ਵਿੱਚ ਆਇਆ ਜੀ ਤੁਹਾਡੇ?
ਹਾਂਜੀ ਹਾਂਜੀ ਭਾਜੀ, ਏਸ਼ੀਆ ਦਾ ਨੰਬਰ ਇੱਕ ਪਾਵਰ ਦਾ ਸਰੋਤ ਹਰੀ ਸਿੰਘ ਨਲੂਆ ਹੈ, ਜਿਹਨੇ ਖੈਬਰ ਦਰੇ ਤੱਕ ਰਾਜ ਕੀਤਾ ਸੀ, ਜਿੱਥੇ ਅਮਰੀਕਾ ਵੀ ਹਾਰ ਗਿਆ, ਰਸ਼ੀਆ ਵੀ ਸਾਥ ਛੱਡ ਗਿਆ। ਅਫਗਾਨਿਸਤਾਨ ਦਾ ਜਿਹੜਾ ਇਲਾਕਾ ਸੀ, ਇਹ ਹਰੀ ਸਿੰਘ ਨਲੂਏ ਨੇ ਜਿੱਤਿਆ ਸੀ ਤੇ ਬਹੁਤ ਸੁਪਰ ਪਾਵਰ ਸੀ, ਜਿਹੜਾ ਸ਼ੇਰ ਦਾ ਜਬਾੜਾ ਹੱਥਾਂ ਨਾਲ ਪਾੜ ਦਿੰਦਾ ਸੀ, ਤੇ ਉਹ ਪਾਵਰ ਹੀ, ਤੇ ਆਪਾਂ ਵੀ ਗੇਮ ਬਾਡੀ ਬਿਲਡਿੰਗ ਪਾਵਰ ਨਾਲ ਹੀ ਹੁੰਦੀ ਹੈ, ਤੇ ਫਿਰ ਇਹਦੀ ਕੰਬੀਨੇਸ਼ਨ ਨਾਲ ਹੀ ਪਾਵਰ ਦਾ ਨਾਮ ਹੀ ਹਰੀ ਸਿੰਘ ਨਲੂਆ।
ਅਫਗਾਨਾਂ ਨੂੰ ਮੈਂ ਸਲਵਾਰਾਂ ਵੀ ਪਵਾਤੀਆਂ ਸੀ ਉਹਨਾਂ ਨੇ।
ਹਾਂ, ਸੁਥਣਾ ਪਵਾਤੀਆਂ ਸੀ ਅਫਗਾਨਾਂ ਨੂੰ ਡਰਨ ਵਾਲੀ। ਹਾਂਜੀ।
ਤੇ ਕੀ ਮੋਟਿਵ ਲੈ ਕੇ ਚੱਲੇ ਹੋ ਜੀ ਤੁਸੀਂ? ਕੀ ਮੰਤਵ ਕੀ ਤੁਹਾਡਾ ਜਿਹੜੇ ਤੁਸੀਂ ਏਡੇ ਵੱਡੇ ਲੈਵਲ ਤੇ ਕੰਪੀਟੀਸ਼ਨ ਕਰਵਾ ਰਹੇ ਹੋ?
ਭਾਜੀ, ਮੰਤਵ ਇਹੀ ਹੈ ਕਿ ਆਪਣੇ ਜਿੰਨੀ ਯੂਥ ਆ, ਆਪਣੀ ਜਿੰਨੀ ਯੰਗ ਜਨਰੇਸ਼ਨ ਆ, ਉਹ ਸਹੀ ਰਸਤੇ ਪਵੇ, ਸਪੋਰਟਸ ਵੱਲ ਆਵੇ, ਤਾਂ ਕਿ ਮਤਲਬ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਣ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ।
ਤੇ ਕਿੰਨੇ ਪਲੇਅਰ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ ਅੰਮ੍ਰਿਤਸਰ ਵਿੱਚ?
ਭਾਜੀ, ਪਲੇਅਰ ਤੇ ਬਹੁਤ ਆ, ਚਾਰ ਪੰਜ ਸੌ ਪਲੇਅਰ ਆ ਰਿਹਾ ਪੂਰੇ ਇੰਡੀਆ ਤੋਂ। ਹਾਂ, ਹਰ ਸਟੇਟ ਤੋਂ, ਹਰ ਮਤਲਬ ਪਾਸਿਓਂ ਆ ਰਹੇ ਆ। ਹਾਂਜੀ।
ਤੇ ਇਨਾਮ ਵੀ ਫਿਰ ਰੱਖੇ ਗਏ ਲੱਖਾਂ ਦੇ?
ਭਾਜੀ, ਹਰ ਵੇਟ 'ਚ ਸੱਤਰ ਅੱਸੀ ਹਜ਼ਾਰ ਕੈਸ਼ ਪ੍ਰਾਈਜ਼ ਬਣ ਜਾਂਦਾ ਤੇ ਟੋਟਲ ਵੀਹ ਪੰਜੀ ਵੇਟ ਆ, ਤੇ ਓਵਰਆਲ ਨੂੰ ਅਸੀਂ ਜੀਪ ਰੱਖੀ ਹੈ, ਲੰਡੀ ਜੀਪ ਹੁੰਦੀ ਜਿਹੜੀ, ਤੇ ਇੱਕ ਓਵਰਆਲ ਨੂੰ ਹੀ ਬਾਈਕ ਰੱਖੀ ਆਰ ਵਨ ਫਾਈਵ। ਮਤਲਬ ਇੰਨਾ ਕੁ ਹੀ ਨਾਮ ਰੱਖਦਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਆਮ ਬੰਦਾ ਵੀ ਵੇਖ ਕੇ ਨਾ ਪ੍ਰਭਾਵਿਤ ਹੋਵੇ, ਸਾਰੇ ਨਾਮ ਵੇਖ ਕੇ ਮਤਲਬ ਕਾਫੀ ਫਰਕ ਪਏਗਾ ਜਨਰੇਸ਼ਨ ਦਾ ਕਿ ਆਪਾਂ ਗੇਮ ਕਰੀਏ ਕਿ ਆਪਾਂ ਵੀ ਜਿੱਤਾਂਗੇ।
ਸਰਕਾਰ ਨੂੰ ਵੀ ਚਾਹੀਦਾ ਵੀ ਬਾਡੀ ਬਿਲਡਿੰਗ ਨੂੰ ਪ੍ਰਮੋਟ ਕੀਤਾ ਜਾਵੇ।
ਭਾਜੀ, ਸਰਕਾਰ, ਅਸੀਂ ਤੇ ਚਾਹੁੰਦੇ ਹੀ ਹਾਂ ਹਰ ਗੇਮ ਨੂੰ ਪ੍ਰਮੋਟ ਕਰੇ, ਪਰ ਸਰਕਾਰ ਕਰਦੀ ਕੁਛ ਨਹੀਂ ਹੈ। ਤੁਸੀਂ ਵੇਖ ਲਓ, ਓਲੰਪਿਕ 'ਚ ਮੈਡਲ ਜ਼ਿਆਦਾਤਰ ਹਰਿਆਣੇ ਦੇ ਕਿਉਂ ਆ ਰਹੇ ਆ? ਉਥੇ ਡਿਸਟ੍ਰਿਕਟ ਵੀ ਖੇਡ ਕੇ ਆਂਦਾ ਜੀ ਭਾਜੀ, ਉਹਨਾਂ ਨੂੰ ਲੱਖਾਂ ਰੁਪਏ ਮਿਲਦੇ। ਸਾਡੇ ਨੈਸ਼ਨਲ ਘਰਾਂ ਘਰਾਂ 'ਚ ਬੱਚੇ ਬੈਠੇ ਨੈਸ਼ਨਲ ਖੇਡੇ, ਕੋਈ ਕੁਲਚੇ ਦੀ ਰੇਹੜੀ ਲਾ ਰਿਹਾ, ਕੋਈ ਕੁਛ ਕਰ ਰਿਹਾ। ਐਡੇ ਨਾਮੀ ਭਲਵਾਨ, ਐਡੇ ਨਾਮੀ ਲੋਕ ਆ ਜਿਹੜੇ ਧੱਕੇ ਖਾਂਦੇ। ਸਰਕਾਰ ਉਹਨਾਂ ਦਾ ਸਾਥ ਦੇਗੀ ਤੇ ਨਸ਼ਾ ਨਸ਼ਾ ਵਗੈਰਾ ਜਿਹੜੇ ਕਹਿੰਦੇ ਆ, ਨਸ਼ਾ ਤਾਂ ਹੀ ਜਾਊਗਾ ਜੇ ਆਪਾਂ ਪਲੇਅਰਾਂ ਦਾ ਸਾਥ ਦੇਵਾਂਗੇ।
ਜਦੋਂ ਪਲੇਅਰ ਨੇ ਸਾਰੀ ਜ਼ਿੰਦਗੀ ਆਪਣੀ ਗੇਮ 'ਚ ਲਾਤੀ ਤੇ ਉਹਨੂੰ ਜਦੋਂ ਕੁਝ ਨਾ ਹਾਸਲ ਹੁੰਦਾ ਤੇ ਉਹ ਫਿਰ ਗਲਤ ਪਾਸੇ ਜਾਂਦਾ ਵਾ, ਜਾਂ ਗੈਂਗਸਟਰ ਬਣ ਜਾਂਦਾ ਜਾਂ ਮਤਲਬ ਨਸ਼ੇ 'ਚ ਪੈ ਜਾਂਦਾ ਵਾ।
ਤੇ ਜਿਹੜੀ ਤੁਸੀਂ ਬੋਡੀ ਦਿਖਾ ਰਹੇ ਹੋ ਹੈ ਨਾ ਆਪਣੀ, ਹੈ ਨਾ, ਕਿੰਨਾ ਸਮਾਂ ਲੱਗ ਗਿਆ ਜੀ ਇਹਨੂੰ ਤਿਆਰ ਕਰਨ?
ਇਹ ਮੇਰੀ, ਹਾਂਜੀ ਭਾਜੀ, ਇਹਨੂੰ ਸ਼ੁਰੂ ਤੋਂ ਹੀ ਪੰਦਰਾਂ ਵੀਹ ਸਾਲ ਲੱਗ ਹੀ ਗਏ ਆ, ਬਹੁਤ ਸਮਾਂ ਲੱਗਦਾ। ਹਾਂਜੀ ਹਾਂਜੀ
ਕੀ ਜਨੂਨ ਸੀਗਾ ਵੀ ਬਾਡੀ ਬਿਲਡਰ ਬਣਨਾ?
ਹਾਂਜੀ, ਉਹ ਜਨੂਨ ਭਾਜੀ ਪਹਿਲਾਂ ਜਿੰਮ ਲਾਈਦਾ ਸੀ, ਵਹਿੰਦੇ ਵਹਿੰਦੇ ਆਪਾਂ ਫਿਰ ਜਨੂਨ ਪੈਸ਼ਨ ਹੀ ਬਣ ਗਿਆ ਕਿ ਆਪਾਂ ਵੀ ਕੋਈ ਸਟੇਜ ਤੇ ਜਾਣਾ ਗੇਮ।
ਪਰ ਜਿਹੜੇ ਨੌਜਵਾਨ ਜਿਹੜੇ ਕਿ ਅ, ਅਖਾੜਿਆਂ ਤੋਂ, ਜਿੰਮਾਂ ਤੋਂ ਦੂਰ ਹੋ ਗਏ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਉਹੀ ਵੀਰ ਜੀ, ਗਰਾਊਂਡੇ ਆਓ, ਜਿੰਮਾਂ 'ਚ ਆਓ, ਕੁਛ ਨਹੀਂ ਜੇ ਪਿਆ ਆਪਣਾ। ਬਾਕੀ ਤੁਸੀਂ ਭਾਜੀ ਨਾਲ ਸਾਡੇ ਨਾਲ ਜੇ ਤੁਸੀਂ ਸਪੋਰਟਸ ਨੂੰ ਤਗੜੇ ਹੀ ਤੁਹਾਡੀ ਗੇਮ ਆ, ਤੁਹਾਡਾ ਕਿਸੇ ਪਾਸੋਂ ਹੱਥ ਨਹੀਂ ਪੈਂਦਾ ਤੇ ਆਪਾਂ ਪੂਰੀ ਸਹਿਯੋਗ ਤੁਹਾਨੂੰ ਦੇਵਾਂਗੇ। ਚਲੋ ਸਰਕਾਰ ਨਹੀਂ ਕਰਦੀ, ਅਸੀਂ ਭਰਾ ਰਲ ਕੇ ਕੁਛ ਨਾ ਕੁਛ ਪਲੇਅਰਾਂ ਦਾ ਸਾਥ ਦੇਵਾਂਗੇ। ਤੁਸੀਂ ਗੇਮ 'ਚ ਆਓ, ਮਾੜੇ ਕੰਮ ਛੱਡੋ।
ਬਿਲਕੁਲ ਜੀ। ਕੀ ਕਹਿਣਾ ਜਗਤਾਰ ਬਾਕਸਰ ਜੀ, ਤੁਹਾਡਾ ਵੀ ਬਾਕਸਿੰਗ 'ਚ ਬੜਾ ਨਾਮ ਰਿਹਾ ਹੈ, ਤੇ ਤੁਸੀਂ ਕੀ ਕਹਿਣਾ ਜਿਹੜਾ ਇਹ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਨੈਸ਼ਨਲ ਲੈਵਲ ਤੇ, ਕਿ ਇਹਦਾ ਕੀ ਆਉਣ ਵਾਲੇ ਟਾਈਮ ਵਿੱਚ ਨੌਜਵਾਨਾਂ ਨੂੰ ਫਾਇਦਾ ਮਿਲੇਗਾ?
ਨੌਜਵਾਨਾਂ ਨੂੰ ਇਹੋ ਹੀ ਫਾਇਦਾ ਮਿਲੇਗਾ, ਨਸ਼ੇ ਪੱਤਿਆਂ ਤੋਂ ਦੂਰ ਹੋਣ, ਗੈਂਗਸਟਰਾਂ ਤੋਂ ਦੂਰ ਹੋਣਗੇ, ਲੜਾਈ ਝਗੜਿਆਂ ਤੋਂ ਬਚਣਗੇ। ਅਤੇ ਇਹ ਸਭ ਤੋਂ ਔਖੀ ਗੇਮ ਹੈ। ਸਰੀਰ ਬਣਾਉਣਾ ਸਾਲਾਂ ਹੀ ਲੱਗ ਜਾਂਦੇ ਨੇ, ਸਰੀਰ ਇੱਕਦਮ ਕਾਇਮ ਕਰਨਾ। ਪੇਟ ਦੇ ਮਸਲ ਮਾਰ ਲਓ, ਸ਼ੋਲਡਰ, ਇਹਨਾਂ ਜੋ ਵੀ ਇਹਨਾਂ ਬਣਾਉਣਾ ਟਾਈਮ ਲੱਗਦਾ। ਉਹ ਟਾਈਮ 'ਚ ਲ- ਲੱਗਣਗੇ, ਦੂਜੇ ਬੰਨੇ ਕਿਤੇ ਧਿਆਨ ਨਹੀਂ ਜਾਊਗਾ, ਗੇਮ ਕਰਨਗੇ ਅਤੇ ਨਾ ਹੀ ਗਲਤ ਕੰਮ 'ਚ ਧਿਆਨ ਜਾਊਗਾ ਅਤੇ ਨਾ ਹੀ ਨਸ਼ੇ 'ਚ ਜਾਊਗਾ।
ਤੁਸੀਂ ਕਿਹੜੀ ਕਿਹੜੀ ਗੇਮ ਜਿਹੜੀ ਕਿ ਆਪਣੀ ਜ਼ਿੰਦਗੀ ਵਿੱਚ ਕੀਤੀ ਹੋਈ ਬਾਕਸਿੰਗ ਤੋਂ ਇਲਾਵਾ ਨਾਲ?
ਅਤੇ ਮੈਂ ਸਿਰਫ ਬਾਕਸਿੰਗ ਹੀ ਕੀਤੀ ਆ ਅਤੇ ਬਾਕਸਿੰਗ ਦੀ ਮੈਂ ਇੰਟਰਨੈਸ਼ਨਲ ਲੈਵਲ 'ਤੇ ਖੇਲਿਆ। ਮੈਂ ਸਾਡੇ ਕੋਚ ਸਾਹਿਬ ਵੀ ਸਰਦਾਰ ਹਾਕਮ ਸਿੰਘ ਗਿੱਲ, ਉਹ ਸਾਡੇ ਕੋਚ ਸਾਹਿਬ ਸੋਲਾਂ ਵਾਰ ਦੇ ਨੈਸ਼ਨਲ ਚੈਂਪੀਅਨ ਸੀ ਲਗਾਤਾਰ। ਸਾਡੇ ਐਮ ਪੀ ਸਿੰਘ ਨੇ, ਉਹ ਵੀ ਸੀਨੀਅਰ ਸੀ, ਗੋਪਾਲ ਦੇ ਵਾਂਗ ਸਾਡੇ ਸੀਨੀਅਰ ਸੀ। ਅਤੇ ਬਾਕੀ ਬੱਚਿਆਂ ਨੂੰ ਵੀ ਬਥੇਰਿਆਂ ਨੂੰ ਤਿਆਰ ਕੀਤਾ ਮੈਂ। ਕੋਈ ਨੈਸ਼ਨਲ ਖੇਡ ਕੇ ਆਇਆ ਅਤੇ ਕੋਈ ਕੁੜੀਆਂ ਵੀ ਹੁਣ ਤਿਆਰ ਨੇ, ਕਾਫੀ ਕੁੜੀਆਂ ਵੀ ਕਰਦੀਆਂ ਨੇ, ਜਿੰਮ 'ਚ ਵੀ ਆਉਂਦੀਆਂ ਨੇ, ਵੇਟ ਟ੍ਰੇਨਿੰਗ ਵੀ ਕਰਵਾਈ ਦੀ ਆ ਅਤੇ ਨਾਲ ਬਾਕਸਿੰਗ ਵੀ ਕਰਵਾਈ ਦੀ ਆ।
ਤੇ ਆਯੋਜਕ ਧੀਰਜ ਗਿੱਲ ਵੀ ਇੱਥੇ ਨੇ। ਧੀਰਜ ਜੀ, ਕੀ ਕਹਿਣਾ ਅ, ਜਿਹੜਾ ਕਿ ਨੈਸ਼ਨਲ ਪੱਧਰ ਤੇ ਤੁਸੀਂ ਇੱਥੇ ਕਰਵਾ ਰਹੇ ਹੋ ਕੰਪੀਟੀਸ਼ਨ, ਇਹਦਾ ਮੇਨ ਮੋਟਿਵ ਕੀ ਲੈ ਕੇ ਚੱਲੇ ਜੀ?
ਦੇਖੋ ਜੀ, ਇਹੀ ਇਹਦਾ ਮੋਟਿਵ ਇਹੋ ਹੀ ਕਿ ਅਸੀਂ ਨਸ਼ਿਆਂ ਤੇ ਚੋਟ ਕਰ ਰਹੇ ਹਾਂ। ਬੱਚੇ ਜੇ ਸਪੋਰਟਸ 'ਚ ਆਉਣਗੇ ਤਾਂ ਆਪਣੇ ਆਪ ਹੀ ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਜਿਵੇਂ ਭਾਈ ਨੇ ਦੱਸਿਆ ਕਿ ਖੁਦ ਉਹ ਸਪੋਰਟਸਮੈਨ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ, ਹੈਰੀ ਨੇ ਬੜੀ ਮਿਹਨਤ ਕੀਤੀ ਹੈ ਕਿ ਇੱਕ ਜ਼ਿੰਦਗੀ ਲੱਗ ਜਾਂਦੀ ਆ ਬੱਚੇ ਨੂੰ ਤਿਆਰ ਹੁੰਦੇ ਹੁੰਦੇ। ਆਪਾਂ ਇੰਨੀ ਜ਼ਿੰਦਗੀ ਲਗਾ ਕੇ, ਇੰਨਾ ਪੈਸਾ ਲਗਾ ਕੇ ਵੀ ਐਂਡ ਤੇ ਸਾਨੂੰ ਮਿਲਦਾ ਕੱਖ ਨਹੀਂ ਆ। ਇਸ ਲਈ ਇਹ ਕੰਪੀਟੀਸ਼ਨ ਹੋ ਰਿਹਾ ਕਿ ਇੱਥੇ ਦੇਖੋ ਕੈਸ਼ ਪ੍ਰਾਈਜ਼ ਆ, ਜੀਪ ਦੇ ਰਹੇ ਆ, ਮੋਟਰਸਾਈਕਲ ਦੇ ਰਹੇ, ਵੱਡੇ ਪ੍ਰਾਈਜ਼ ਦੇ ਰਹੇ ਕਿ ਲੋਕਾਂ ਨੂੰ ਸ਼ੌਂਕ ਪਵੇ ਇਸ ਚੀਜ਼ ਦਾ, ਬੱਚੇ ਨਸ਼ਿਆਂ ਤੋਂ ਦੂਰ ਹੋ ਕੇ ਸਪੋਰਟਸ ਵਿੱਚ ਆਉਣ।
ਬਿਲਕੁਲ, ਜਿਹੜਾ ਕਿ ਬੱਚੇ ਜਿਹੜੇ ਨੇ ਉਹ ਨਸ਼ਿਆਂ ਤੋਂ ਦੂਰ ਹੋਣ ਤੇ ਖੇਡਾਂ ਵੱਲ ਜਾਣ, ਇਸ ਕਰਕੇ ਜਿਹੜਾ ਕਿ ਇਹਨਾਂ ਵੱਲੋਂ ਇੱਕ ਅ, ਵੱਡੇ ਪੱਧਰ ਤੇ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਬਾਡੀ ਬਿਲਡਿੰਗ ਦਾ, ਜਿਹੜਾ ਕਿ ਤੇਈ ਚੌਵੀ ਤਰੀਕ ਨੂੰ ਕਰਵਾਇਆ ਜਾਣਾ ਅੰਮ੍ਰਿਤਸਰ ਵਿੱਚ। ਤੇ ਅ, ਵੱਡਾ ਸੱਦਾ ਦਿੱਤਾ ਗਿਆ ਹੈ। ਸਾਰੇ ਇੰਡੀਆ ਭਰ ਚੋਂ ਜਿਹੜੇ ਕਿ ਖਿਡਾਰੀ ਇੱਥੇ ਪਹੁੰਚ ਰਹੇ ਨੇ, ਕਿਉਂਕਿ ਅ, ਜੇਕਰ ਖੇਡਾਂ ਵੱਲ ਨੌਜਵਾਨੀ ਨੂੰ ਤੋਰ ਦਿੱਤਾ ਗਿਆ ਤਾਂ ਨੌਜਵਾਨ ਜਿਹੜੇ ਕਿ ਖੁਦ ਬ ਖੁਦ ਨਸ਼ੇ ਤੋਂ ਪਰੇ ਹੋ ਜਾਣਗੇ ਔਰ ਇਸੇ ਮਕਸਦ ਨੂੰ ਲੈ ਕੇ ਜਿਹੜਾ ਕਿ ਇੱਥੇ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਕਿ ਬਾਡੀ ਬਿਲਡਿੰਗ ਦੀ ਉਹ ਕਰਵਾਈ ਜਾ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।